ਜ਼ਿੰਦਗੀ 'ਚ ਆਹ ਖੱਟਿਆ।
ਹੱਟ ਲਾਣੀ ਹੁੰਦੀ ਆ ਮੈਂ ਤਾਂ।
ਬੱਲੇ ਮਾਤਾ ਬੱਲੇ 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 ਬੱਲੇ, ਇਹ ਪੰਜਾਬ ਆ ਓਏ। ਉਹ ਚ ਤਾ ਤਾਕਤ ਹੁੰਦੀ ਆ ਬਈ ਉਹ ਚ।
ਹੈਲੋ ਗਾਇਸ, ਬੇਰ ਖਾਣੇ ਖਾਣੇ ਆ ਕਿਸੇ ਨੇ? ਤਾਕਤ ਹੁੰਦੀ ਆ।
ਹੂੰ, ਉਹ ਆਹ ਲੱਗ ਰਹੇ ਨੇ, ਦੇਖੀ ਆ ਦੇ ਸੋਹਣੀਆਂ।
ਆਹ ਦੇਖੋ ਵੀ ਬਚਪਨ 'ਚ ਜਿਹਦੇ ਬੇਰਾਂ ਪਿੱਛੇ ਲੜਦੇ ਹੁੰਦੇ ਸੀ, ਜਾਂਦੇ ਹੁੰਦੇ ਸੀ, ਹੁਣ ਬੇਰ ਹੀ
ਆਹ ਦੇਖ, ਆਹ
ਬਾਲੇ ਨਾ ਤੋੜੀ ਫੁੱਫੜ।
ਬੇਸ਼ਰਮ ਹੋ ਗਏ ਵਿਚਾਰੇ।
ਉਹ ਕੰਮ ਕਰਤਾ।
ਮੈਂ ਕਿਹਾ ਤੂੰ ਐਂ ਦੇਖੀ, ਟਰੰਪ ਵੀ ਦੇਖਣਾ ਉਹ ਟਰੰਪ, ਉਹਨਾਂ ਨੂੰ ਵੀ ਇਸ ਕਾਰਡ ਦਾ ਪਤਾ ਹੈ ਹੀ ਨਹੀਂਗਾ।
ਪੰਜਾਬੀ ਪੰਜਾਬੀ ਯੂਨੀਵਰਸਿਟੀ ਵਾਲੇ ਆਉਣਗੇ ਉਰੇ, ਕਹਿਣਗੇ ਯਾਰ ਉਹ ਕਿਹੜੇ ਹਿਸਾਬ ਨਾਲ ਲੱਗਿਆ ਹੋਇਆ ਸੀਗਾ ਗੰਨਾ, ਵੀ ਸਾਨੂੰ ਵੀ ਦੱਸੋ।
ਹਾਂ,
ਸਾਡਾ ਇੱਕ ਵੀ ਨਹੀਂ ਹੈਗਾ, ਬਗਾਨੇ ਪਿੰਡ ਤੇ ਜਿਹੜਾ ਲਈ ਪਏ ਨੇ।
ਅਸੀਂ ਦੋਵੇਂ ਬਗਾਨੇ ਪਿੰਡ ਦੇ ਆ, ਪਿੰਡ ਦਾ ਇੱਕ ਵੀ ਨਹੀਂ ਮੈਨੂੰ ਐ ਲੱਗਦਾ ਵੀ ਲਾਂਭਾ ਹੋਊ।
ਸਾਡਾ ਲਾਂਭਾ ਥੋੜੇ ਟਾਈਮ 'ਚ ਆਈ ਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ ਬਾਈ? ਪਹਿਲਾਂ ਵੀ ਆਪਾਂ ਨੇ ਬਲੌਗ ਪਾਇਆ, ਮਾਫੀ ਚਾਹੁੰਦੇ ਆ ਵੀ ਬੜੇ ਲੰਮੇ ਸਮੇਂ ਤੋਂ ਬਾਅਦ ਮੈਂ ਬਲੌਗ ਪਾਉਣਾ ਹੁੰਦਾ, ਪਰ ਕੰਮਾਂ ਦੇ ਵਿੱਚ ਬਾਈ ਬਹੁਤ ਜ਼ਿਆਦਾ ਉਲਝ ਜਾਂਦੇ ਹਾਂ ਹਨਾ। ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਸਾਰੀ ਟੀਮ ਦੇ ਨਾਲ ਮਿਲਾਉਣ ਦੀ, ਵਧੀਆ ਵਧੀਆ ਬਲੌਗ ਲੈ ਕੇ ਆਉਣ ਦੀ। ਅੱਜ ਸ਼ੂਟ ਕਰ ਰਹੇ ਹਾਂ ਵੀਡੀਓ ਪਿਛਲੀ ਉਮਰੇ ਵਿਆਹ ਆ, ਤਾਂਹੀਓ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਬਣਿਆ ਬੈਠਾ, ਥੋੜ੍ਹੀ ਜਿਹੀ ਦਾੜ੍ਹੀ ਕਟਾਤੀ ਮੈਂ ਯਾਰ, ਹੁਣ ਕੀ ਕਰੀਏ, ਪਤਾ ਨਹੀਂ ਸੀ ਵੀ ਅੱਜ ਸ਼ੂਟ ਕਰਨਾ, ਐਂ ਸੀ ਵੀ ਦੋ ਦਿਨ ਬਾਅਦ ਕਰਨਾ, ਵੀ ਉਦੋਂ ਉਦੋਂ ਨੂੰ ਆ ਜਾਊ। ਚੱਲ ਇੱਧਰ ਬਾਪੂ ਜੀ ਪਏ ਨੇ ਆਪਣੇ, ਸਰਦਾਰ ਕਾਕਾ ਸਿੰਘ ਜੀ। ਕਾਕੇ ਮੰਜਾ ਯਾਰ ਵੱਡਾ ਹੈ ਥੋੜ੍ਹਾ ਜਿਹਾ,
ਮੰਜਾ ਵੱਡਾ ਕਿ ਮੈਂ ਵੱਡਾ?
ਪਤਾ ਨਹੀਂ ਤੂੰ ਵੱਡਾ ਹੈ
ਹੂੰ।
ਮੰਜੀ।
ਦੇਖਣਾ ਮਾੜਾ ਜਿਹਾ ਮਿਲ ਕੇ।
ਹਾਂ, ਉਹ ਪਰਲੇ ਤੇ ਪੈਣਾ ਤੇ ਉਹ ਸੋਹਣੀਆਂ ਦਾ ਪਿਆ ਨਾ ਝੋਲਾ ਜਿਹਾ
ਖੂੰਜੇ ਨੂੰ ਖੂੰਜਾ ਪਿਆ ਮੈਂ ਐ ਟੇਢਾ।
ਪੂਰਾ ਪੂਰਾ ਜਿਹਾ ਫੇਰ ਵੀ ਨਹੀਂ ਆਇਆ, ਪੂਰਾ ਜਿਹਾ ਫੇਰ ਵੀ ਨਹੀਂ ਆਇਆ।
ਹੂੰ। ਇਹਨੂੰ ਮੰਜਾ ਨਹੀਂ ਕਹਿੰਦੇ ਬਾਈ, ਇਹਨੂੰ ਪਤਾ ਕੀ ਕਹਿੰਦੇ ਨੇ?
ਹੂੰ ਹੂੰ
ਇਹਨੂੰ ਭਲੂੰਗੜਾ ਕਹਿੰਦੇ ਨੇ।
ਪੱਕੀ ਗੱਲ ਆ।
ਹੂੰ।
ਅੱਗੇ ਬਲੂੰਗੜੀਆਂ ਦਾ ਬੜਾ ਚਾਅ ਹੁੰਦਾ ਛੋਟੇ ਹੁੰਦਿਆਂ ਨੂੰ ਹਨਾ।
ਹੋਰ।
ਦੇਖ ਲੈ ਇੰਨੀਆਂ ਜਿਹੀਆਂ ਚੀਜ਼ਾਂ ਵੀ ਬਚਪਨ ਦੇ ਵਿੱਚ ਮਿੱਤਰੋ ਇੰਨੇ ਤਰਸੇ ਆ ਜ਼ਿੰਦਗੀ 'ਚ ਵੀ ਭਲੂੰਗੜੀ ਤੱਕ ਨਹੀਂ ਮਿਲੀ ਹਨਾ ਕਾਕੇ।
ਹੋਰ।
ਨਾ ਬਚਪਨ ਦੇ ਵਿੱਚ ਕਦੇ ਸਾਈਕਲ ਹੀ ਮਿਲੀ।
ਹੂੰ।
ਅੱਜ ਕੱਲ੍ਹ ਜਵਾਕਾਂ ਨੂੰ ਫੋਨ ਫੜਾ ਦਿੰਦੇ ਨੇ ਛੋਟੇ ਛੋਟਿਆਂ ਨੂੰ। ਮਨ
ਆਪਣੇ ਕੋਲੇ ਤਾਂ ਜਾਂ ਤਾਂ ਉਹ ਹੁੰਦਾ ਤਾਰਾਂ ਦਾ ਬਣਾਇਆ ਹੋਇਆ, ਉਹਦੇ ਨਾਲ ਖੇਡ ਦਿੰਦੇ, ਜਾਂ ਸਾਈਕਲ ਦਾ ਟਾਇਰ ਮਸਾਂ ਮਿਲਦਾ ਕਿਤੋਂ।
ਹਾਂ ਹਾਂ, ਉਹਨੂੰ ਡੱਕੇ ਜਿਹੇ ਨਾਲ ਭਜਾਈ ਫਿਰੀ ਜਾਂਦੇ।
ਸਾਈਕਲ ਦਾ ਟਾਇਰ ਤਾਂ ਮਿਲ ਜਾਂਦਾ, ਐਂ ਲੱਗਦਾ ਵੀ ਸਕਾਰਪੀਓ ਮਿਲ ਗਈ।
ਪੱਕੀ ਗੱਲ ਆ
ਹੂੰ।
ਭਾਈ, ਤਰਸਦੇ ਰਹੇ ਆ ਬਚਪਨ 'ਚ ਯਾਰ।
ਪ੍ਰੈਕਟਿਸ ਇੰਨੀ ਹੁੰਦੀ ਸੀ ਫਿਰ ਉਹਨੂੰ ਖੇਤ ਤੱਕ।
ਖਾਣੇ ਨੂੰ ਓਏ ਪੌਪਕੌਰਨ ਖਾਏਗਾ?
ਛੱਡ ਪਰਾਂ, ਪੈਸੇ ਤਾਂ ਹੈ ਨਹੀਂ ਮੇਰੇ ਕੋਲ।
ਹੂੰ, ਇਹ ਤਾਂ ਮੇਰੇ ਲਈ ਹੈਗੇ ਨੇ
ਕੈਸ਼ ਹੈਗਾ, ਕੈਸ਼ ਲਊ ਉਹ ਇਹਦਾ ਗੂਗਲ ਪੇ ਵਾਲਾ ਵੀ ਲਾਈ ਫਿਰਦਾ।
ਹੈਂ। ਅੱਜ ਕੱਲ੍ਹ ਸਾਰੇ ਕਿਤੇ ਗੂਗਲ ਪੇ ਚੱਲਦਾ, ਟੈਨਸ਼ਨ ਲੈਣ ਦੀ ਲੋੜ ਨਹੀਂ।
ਓਏ ਇਹਨੂੰ ਹੌਲੀ ਕਰ ਲੈ ਮਾੜਾ ਜਿਹਾ
ਓਏ ਇਹਦੀ ਆਵਾਜ਼ ਘਟਾ ਦੇ, ਆਵਾਜ਼ ਸੀਨ ਕਰਨਾ, ਆਵਾਜ਼ ਘਟਾ ਦੇ।
ਆ, ਮਾੜਾ ਹੌਲੀ ਕਰੀ, ਸੀਨ ਕਰਨਾ ਹੈ।
ਮੰਦ ਨਹੀਂ ਕਰਿਆ ਖਸਮ ਨੇ।
ਅਸੀਂ ਬੈਠੇ ਆ ਬਾਈ ਨਮੋਲ, ਸਾਰੇ ਪਿੰਡ ਦੇ ਵਿਚਾਲੇ ਰੇੜਾ ਲਾਈ ਅਸੀਂ ਕਰਾਂਗੇ ਸੀਨ।
ਆ ਜਾ ਆ ਜਾ। ਪਿੰਡ ਦਾ ਬੰਦਾ ਸਾਡੇ ਨਾਲ ਇੱਕ ਵੀ ਨਹੀਂ ਹੈਗਾ, ਬਗਾਨੇ ਪਿੰਡ ਤੇ ਜਿਹੜਾ ਲਈ ਪਏ ਨੇ।
ਅਸੀਂ ਦੋਵੇਂ ਬਗਾਨੇ ਪਿੰਡ ਦੇ ਆ, ਪਿੰਡ ਦਾ ਇੱਕ ਵੀ ਨਹੀਂ ਮੈਨੂੰ ਐ ਲੱਗਦਾ ਵੀ ਲਾਂਭਾ ਹੋਊ।
ਸਾਡਾ ਲਾਂਬਾ ਥੋੜੇ ਟਾਈਮ 'ਚ ਆਈ ਲੈ ਆ ਜਾ ਉਰੇ ਆ।
ਆ ਹੀ ਪਿਆ, ਲੰਘ ਜੂਗਾ ਇਹ। ਖਿੱਲਾਂ ਦੇ ਦੇ ਯਾਰਾ,
ਜਮਾ ਨੇੜੇ ਆ ਕੇ ਉਹ ਕਰ।
ਖਿੱਲਾਂ ਖਵਾ ਦੇ ਖਿੱਲਾਂ।
ਕਿਹੜਾ ਪਿੰਡ ਦਾ? ਬੰਦ ਕਰੀ ਮੜਾ, ਬੰਦ ਕਰੀ, ਡੈਕ ਬੰਦ ਕਰੀ।
ਛੋਲੇ ਪਾਪੜੀ ਨਮਕੀਨ ਗਿਰੀ। ਬੰਦ ਕਰੀ। ਕਿਹੜਾ ਪਿੰਡ ਹੈ ਤੇਰਾ? ਹੈ ਖਿੱਲਾਂ ਖਿੱਲਾਂ ਨਹੀਂ ਯਾਰ ਦਿੱਤੀਆਂ ਆ, ਗੂਗਲ ਪੇ ਕਰ ਦਿੰਨੇ ਤੈਨੂੰ।
ਸੁਣਾ ਮੈਂ ਤੱਤੀਆਂ ਪਾ, ਦਸ ਰੁਪਈਆਂ ਦੀਆਂ ਪਾ ਦੇ।
ਇਹ ਆ ਮਿੱਤਰੋ ਸਟਰਗਲ ਦੀ ਜ਼ਿੰਦਗੀ, ਸਟਰਗਲ ਕਰਦੇ ਰਹਿੰਦੇ ਆ, ਤੁਹਾਨੂੰ ਮਨੋਰੰਜਨ ਕਰਾਉਂਦੇ ਰਹਿੰਦੇ ਆ।
ਉਹ ਬਾਹ ਪਾ, ਉਹ ਆ ਬਾਲਾ ਨਾ ਪਾਈ, ਬਾਲਾ ਨਾ ਪਾਈ, ਬਾਲਾ ਨਾ।
ਜੱਟ ਸੌਦਾ ਚੈਨਲ ਤੇ ਫੁੱਲ ਵੀਡੀਓ। ਬੇਬੇ ਨੂੰ ਪਾਵਾਂਗੇ ਅਸੀਂ ਰੇੜੇ 'ਚ, ਇਸ ਤੋਂ ਬਾਅਦ ਚੋਂ ਕਰਾਂਗੇ ਸੀਨ। ਮੁੰਡੇ ਖਾ ਰਹੇ ਨੇ ਖਿੱਲਾਂ ਛੋਲੇ ਪਾਪੜੀ।
ਬਹੁਤ ਵਧੀਆ ਚੈਨਲ ਹੈ ਜੀ ਇਹਦਾ।
ਬਹੁਤ ਵਧੀਆ ਜੀ, ਇਹ ਮੁੰਡੇ ਮੈਨੂੰ ਫੁੱਲ ਸਪੋਰਟ।
ਇਹ ਮੁੰਡੇ ਨੂੰ ਸਪੋਰਟ ਕਰੋ ਜੀ, ਸਾਡੇ ਵੱਲੋਂ ਵੀ ਪੂਰੀ ਸਪੋਰਟ ਹੈ ਜੀ ਇਹਨੂੰ।
ਸੋਹਣਾ ਬਹੁਤ ਆ ਰਿਹਾ ਮੈਂ। ਹੂੰ
ਅੱਛਾ, ਮੈਂ ਹੀ ਸੋਹਣਾ ਯਾਰ।
ਚੱਕ ਲੈ ਫੱਟੇ ਪੁੱਤ।
ਠੀਕ ਆ ਮਾਤਾ, ਠੀਕ ਆ ਜੀ, ਠੀਕ ਆ ਜੀ। ਇਹ ਹੁੰਦੇ ਨੇ ਪਿੰਡਾਂ ਵਾਲੇ
ਆ ਯਾਰੀ ਹੁੰਦੀ ਐ, ਉਧਰ ਮਾਰ, ਉਧਰ ਮਾਰ ਬੇਬੇ ਹੋਰਾਂ ਦੇ।
ਕੈਮਰਾਮੈਨ।
ਆ ਯਾਰੀ ਹੁੰਦੀ ਐ।
ਉਹ ਕਿਵੇਂ ਮੁੰਡਿਓ? ਠੀਕ ਹੈ। ਲੈ ਮਾਤਾ ਲੰਘ ਜਾ ਫਿਰ ਤੂੰ।
ਖੜ ਜਾ, ਸਾਨੂੰ ਹੁਣ ਜਲੇਬੀ ਖਵਾ ਕੇ
ਓਹੋ, ਇਹ ਮਾਤਾ ਜਲੇਬੀ ਖਵਾਊ। ਬੱਲੇ, ਇਹ ਦਿਲ ਦਰਿਆ ਨੇ ਓਏ, ਇਹ ਪਿਆਰ ਆ ਓਏ, ਇਹ ਜ਼ਿੰਦਗੀ ਚ ਆ ਖੱਟਿਆ, ਜ਼ਿੰਦਗੀ ਚ ਆ ਖੱਟਿਆ।
ਫੱਟ ਲਾਣੀ ਹੁੰਦੀ ਆ ਮੈਂ।
ਬੱਲੇ ਮਾਤਾ, ਬੱਲੇ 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 ਬੱਲੇ, ਇਹ ਪੰਜਾਬ ਆ ਓਏ। ਹੈ ਬੱਲੇ ਨੀ ਮਾਤਾ, ਇਹਦਾ ਮੱਥੇ ਨਾਲ ਲਾ ਲਿਆ ਆਪਾਂ ਨੇ।
ਥੱਲੇ ਦਾ ਹੈਗਾ, ਮੱਥੇ ਨਾਲ ਲਾ ਲਾ।
ਹਾਂ ਲਾ ਲਿਆ, ਮੱਥੇ ਨਾਲ ਲਾ ਲਿਆ।
ਖਾ ਲਓ।
ਕਿਉਂ ਓਏ, ਵੱਡੇ ਦਿਲ ਨੇ ਤਾਂ ਇਹ ਆ ਪੰਜਾਬ।
ਸੀਨ ਕਰ ਲੈ ਮੈਨੂੰ ਲਫਾਫਾ।
ਚਲੋ ਬਈ, ਇਹ ਰਾਮੂ ਦਲੇਰ ਮਹਿੰਦੀ ਵਾਲੀ ਪੱਗ ਬੰਨ੍ਹਦਾ ਮਿੱਤਰੋ। ਇਹ ਰਾਮੂ ਆ। ਕਿਹੜੇ ਪਿੰਡ ਦਾ? ਕਿਹੜਾ ਪਿੰਡ ਆਪਣਾ?
ਹਕਮ।
ਹਾਕਮ ਵਾਲਾ, ਯੱਗੂ ਵਾਲਾ।
ਗਾਮੀ ਵਾਲਾ ਕਹ।
ਹੂੰ।
ਦਲੇਰ ਮਹਿੰਦੀ ਵਾਲੀ ਪੱਗ ਬੰਨ੍ਹਦਾ ਸੋਹਣੀਆ। ਬਾਈ ਗਗਨ ਦੇਖ ਲੈ
ਹਾਂ, ਸੋਹਣੀ ਆ, ਹਰੀ ਤੋਤੇ ਵਰਗੀ ਪੱਗ ਬੰਨੀ ਆ ਉਹਦੀ, ਤੋਤੇ ਵਰਗੀ ਆ, ਹਰੀ ਹਰੀ।
ਤੋਤੇ। ਅਜੀਤ ਵੇਰ ਤੋੜਨ ਲੱਗ ਗਿਆ।
ਬੇਰ ਕਾਣੇ ਆ ਵਿੱਚੋਂ, ਮੈਨੂੰ ਵੀ ਦੇ ਦੇ ਇੱਕ ਅੱਧਾ।
ਇਹ ਤਾਂ ਹਿੰਮਤ ਹੁੰਦੀ ਆ ਬਾਈ ਆਪਦੀ ਆਪਦੀ।
ਸੱਚ ਬਾਈ, ਕੌੜਾ ਕੌੜੇ ਕੌੜੇ ਆ ਬੇਰ ਵਿੱਚੋਂ, ਵਿੱਚ ਕਾਣੇ ਵੀ ਆਗੇ।
ਉਹਦਾ ਇਹੋ ਹੁੰਦਾ ਉਹ ਚ ਤਾ ਤਾਕਤ ਹੁੰਦੀ ਆ ਬਾਈ ਉਹ ਚ।
ਹੈਲੋ ਗਾਇਸ, ਬੇਰ ਕਾਣੇ ਖਾਣੇ ਆ ਕਿਸੇ ਨੇ? ਤਾਕਤ ਹੁੰਦੀ ਆ।
ਹੂੰ, ਉਹ ਆਹ ਲੱਗ ਰਹੇ ਨੇ, ਦੇਖੀ ਆ ਦੇ ਸੋਹਣੀਆਂ।
ਆਹ ਦੇਖੋ ਵੀ, ਬਚਪਨ 'ਚ ਜਿਹਦੇ ਬੇਰਾਂ ਪਿੱਛੇ ਲੜਦੇ ਹੁੰਦੇ ਸੀ, ਜਾਂਦੇ ਹੁੰਦੇ ਸੀ, ਹੁਣ ਬੇਰ ਹੀ
ਆਹ ਦੇਖ, ਆਹ ਦੇਖ।
ਬਾਲੇ ਨਾ ਤੋੜੀ ਫੁੱਫੜ।
ਬੇਸ਼ਰਮ ਹੋ ਗਏ ਵਿਚਾਰੇ, ਧਰਤੀ ਤੇ ਡਿੱਗਣ ਲੱਗ ਗਏ।
ਬਾਬੇ ਬਾਬੇ ਵਾਲੇ ਵੇਰ ਨੇ ਇਹ, ਕਹਿੰਦੇ ਪਾਪ ਲੱਗੂ ਇਹਦਾ।
ਕਹਿੰਦੇ ਹਾਂ, ਬੱਚੇ ਤਾਂ ਨਹੀਂ ਰਹੇ, ਸਹੀ ਗੱਲ ਆ, ਇਕਾਨਵੇਂ ਬਾਨਵੇਂ ਵਾਲੇ ਅਸੀਂ ਤਾਂ ਫਿਰਦੇ ਬੇਰ ਚੁਗਦੇ।
ਓਏ ਆ ਜਾਓ ਕੰਜਰੋ।
ਉਹ ਤਾਂ ਲਾ ਗਿਆ ਟਾਪ। ਦੇਖੀ ਹੁਣ ਇਹ ਵਰਕਰ ਜਾ ਕੇ ਇੱਥੇ ਸੱਚਾ ਬਣ ਜੂਗਾ ਵੀ ਉਹ ਦੇਖੀ ਉੱਥੇ ਵੇਰ ਤੋੜੀ ਜਾਂਦੇ ਨੇ ਮੇਰਾ ਵੀ ਮੇਰਾ ਕਿਹੜਾ ਕੋਈ ਕਸੂਰ ਆ। ਬੋਲਾ ਹਰਾਮੀ ਆ ਕੰਜਰ। ਮਿੱਤਰੋ, ਅੱਜ ਵੀਡੀਓ ਸ਼ੂਟ ਕਰ ਰਹੇ ਆ ਆਪਣਾ ਕਰਮਾ ਮਾਰੀ ਦੇ ਦੁੱਖ। ਕੱਲ ਯਾਰ ਬਣਾਇਆ ਨਹੀਂ ਗਿਆ ਵਲੌਗ, ਤੇ ਅੱਜ ਚਲੋ ਮਾੜਾ ਜਿਹਾ ਕੰਟੀਨਿਊ ਕਰਦੇ ਆ, ਕੋਈ ਚੱਕਰ ਨਹੀਂ। ਕੈਮਰਾ ਚੱਕੀ ਫਿਰਦੇ ਆ। ਧੁੱਪ ਹੋ ਜਾਂਦੀ ਹੈ, ਕਦੇ ਛਾਂ ਹੋ ਜਾਂਦੀ ਹੈ, ਮੌਸਮ ਦਾ ਭੇਤ ਨਹੀਂ ਆ ਰਿਹਾ। ਐ ਨਹੀਂ ਪਤਾ ਲੱਗਦਾ ਵੀ ਕੋਟੀ ਪਾਈਏ ਕਿ ਨਾ ਪਾਈਏ। ਜੇ ਪਾਉਣੇ ਤਾਂ ਗਰਮੀ ਹੁੰਦੀ ਹੈ, ਜੇ ਨਹੀਂ ਪਾਉਂਦੇ ਫਿਰ ਠੰਡ ਲੱਗਣ ਲੱਗ ਜਾਂਦੀ ਹੈ। ਚਲੋ ਕੁਦਰਤ ਦੇ ਰੰਗ। ਆਏ ਦੀ ਖੇਤ ਸੀਨ ਕੱਢਣ ਤੇ ਹਰਜੀਤ ਹੋਰੀ ਕਹਿੰਦੇ ਅਸੀਂ ਰੀਲ ਬਣਾਉਣੀ ਹੈ। ਹਰਜੀਤ ਤੇ ਰਾਜ ਬਾਈ, ਤੁਹਾਨੂੰ ਮੈਂ ਦਿਖਾਉਣਾ, ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ। ਹਰਜੀਤ ਬੋਲੂਗਾ ਕੁੜੀ, ਬਾਈ ਨਾਲ ਨੱਚੂ। ਪੂਰਾ ਚੱਲ ਰਿਹਾ ਸ਼ੁਗਲ ਮੇਲਾ। ਦਗਾਣਾ ਦਗਾਣਾ ਕੱਢੋ ਪੁਰਾਣੇ ਜ਼ਮਾਨੇ ਦਾ ਹੈ, ਪੁਰਾਣੇ ਜ਼ਮਾਨੇ ਦਾ ਗਾਣਾ। ਹਾਂ, ਆਹ ਗਾਣੇ ਤੇ ਆਈ ਤੇ ਆਈ ਤੇ ਬਹੁਤ ਸੋਹਣੀ ਕੁਦਰਤ, ਨੇਚਰ। ਕਹਿੰਦੇ ਇੱਧਰ ਗਿੱਦੜ ਆ ਗਿਆ ਕਾਕੇ, ਪੱਕੀ ਗੱਲ ਹੋ ਸਕਦੀ ਹੈ ਇਹ ਗਿੱਦੜ ਦੀ ਹੈ?
ਹੋ ਸਕਦਾ, ਹੋ ਸਕਦਾ ਆ ਜਾਂਦੇ ਨੇ।
ਯਾਰ ਗਿੱਦੜ ਤਾਂ ਹੁਣ ਪੰਜਾਬ 'ਚ ਹੈ ਨਹੀਂ ਮੈਨੂੰ ਲੱਗਦਾ,
ਨਹੀਂ, ਇਹ ਏਰੀਆ ਬਾਵਾ ਹੋ ਗਿਆ ਨਾ ਸੋਲਰ ਦੇ ਵਿੱਚ।
ਇਹ ਵੀ ਹੋ ਸਕਦਾ ਹੈ।
ਅੱਗੇ ਤਾਂ ਖੈਰ ਕਮਾਦ ਕਮੂਦ
ਬਾਕੀ ਮਿੱਤਰੋ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਗਿੱਦੜ ਹੋ ਸਕਦਾ ਪੰਜਾਬ 'ਚ ਹੈ।
ਓਏ ਆ ਜਾਂਦੇ ਨੇ, ਆ ਜਾਂਦੇ ਨੇ। ਸੋਲਰ ਹੁਣ ਕਿੰਨੇ ਥਾਂ ਦਾ ਹੋ ਗਿਆ, ਇਹ ਚ ਘਾਹ ਫੂਸ ਹੀ ਹੈ।
ਯਾਰ ਉਰੇ ਹੁਣ ਭੁੱਖੇ ਨਹੀਂ ਮਰਦੇ ਹੋਣਗੇ ਵਿਚਾਰੇ, ਕੀ ਖਾਣਗੇ, ਘਾਹ ਹੀ ਖਾਣਗੇ। ਸਿਲੈਕਸ਼ਨ ਚੱਲ ਰਹੀ ਆ ਮਿੱਤਰੋ ਯੋਰਾਂ ਦੇ ਨਾਲ, ਯੋਰਾਂ ਦੇ ਨਾਲ ਰੀਲ ਦਾ ਕੰਮ ਚੱਲ ਰਿਹਾ ਹੈ।
ਚਮਕੀਲੇ ਦੇ ਵਾਲੇ ਗਾਣੇ ਹੈ
ਗਾਣੇ ਗਾਣੇ ਚਮਕੀਲੇ, ਮੈਂ ਤੁਹਾਨੂੰ ਗੱਲ ਦੱਸਦਾ, ਚਮਕੀਲੇ ਦੇ ਗਾਣੇ ਇੰਸਟਾ ਤੇ ਬਾਲੇ ਨਹੀਂ ਹੈਗੇ।
ਉਹ ਲਾਲ ਮਰੂਤੀ ਵਾਲਾ ਉਹਦੇ ਬੈਠੇ ਬਾਈ,
ਵਾਲੇ ਨਹੀਂ ਹੈਗੇ।
ਹੂੰ ਲਾਲ ਮਰੂਤੀ ਤੇ ਬਣਾ, ਹੌਰੇ ਦੀ ਲਾਲ ਮਰੂਤੀ ਨੇ ਕੱਲ ਚੱਕਾ ਜਾਮ ਕਰਾਤਾ।
ਤੂੰ ਲਾਲ ਮਰੂਤੀ ਵਾਲੇ ਤੇ ਬਣਾ।
ਮਿੱਤਰੋ ਤੁਸੀਂ ਬਹੁਤ ਕੁਝ ਦੇਖਿਆ ਹੋਣਾ ਜ਼ਿੰਦਗੀ 'ਚ, ਪਰ ਗੰਨੇ ਦੀ ਜਿਹੜੀ ਆਪਾਂ ਬਿਜਾਈ ਕਰਦੇ ਆ, ਮੈਨੂੰ ਲੱਗਦਾ ਆਪਾਂ ਗਲਤ ਆ। ਅੱਜ ਮੈਂ ਪਹਿਲੀ ਵਾਰੀ ਗੰਨੇ ਦੀ ਸਹੀ ਬਿਜਾਈ ਦੇਖੀ ਆ ਪਿੰਡ ਹਾਕਮ ਵਾਲੇ 'ਚ। ਮੈਂ ਤੁਹਾਨੂੰ ਦਿਖਾਉਣਾ ਬੈਕ ਕੈਮਰਾ ਕਰਕੇ, ਆਹ ਦੇਖੋ, ਐਂ ਲੱਗਦਾ ਹੁੰਦਾ ਗੰਨਾ
ਕਲਮ ਵਾਂਗੂ, ਕਲਮ ਵਾਂਗੂ।
ਕਲਮ ਲਾਤੀ, ਜਿਵੇਂ ਫੁੱਲਾਂ ਵਾਲੀ ਬੇਲ ਲਾਉਂਦੇ ਨੇ ਬਾਈ, ਉੱਤੇ ਗੋਹਾ ਲਾ ਦਿੰਦੀਆਂ ਨੇ ਬੁੜੀਆਂ, ਉਹ ਕੰਮ ਕਰਤਾ।
ਕਲਮ ਲਾਤੀ ਕਲਮ। ਹਾਂ ਹਾਂ, ਮੈਂ ਕਿਹਾ ਤੂੰ ਐਂ ਦੇਖੀ, ਟਰੰਪ ਵੀ ਦੇਖਣਾ ਉਹ ਟਰੰਪ, ਉਹਨਾਂ ਨੂੰ ਵੀ ਇਸ ਕਾਰਡ ਦਾ ਪਤਾ ਹੈ ਹੀ ਨਹੀਂਗਾ।
ਪੰਜਾਬੀ ਪੰਜਾਬੀ ਯੂਨੀਵਰਸਿਟੀ ਵਾਲੇ ਆਉਣਗੇ ਉਰੇ, ਕਹਿਣਗੇ ਯਾਰ ਉਹ ਕਿਹੜੇ ਹਿਸਾਬ ਨਾਲ ਲੱਗਿਆ ਹੋਇਆ ਸੀਗਾ ਗੰਨਾ, ਵੀ ਸਾਨੂੰ ਵੀ ਦੱਸੋ ਕਿਹੜਾ ਵੀ ਆ।
ਹਾਂ ਹਾਂ, ਆ ਭਾਨੇ ਭੂਨੇ ਵਰਗੇ ਦਾ ਝੂਠ ਮਾਰੀ ਜਾਂਦੇ ਨੇ ਵੀ ਟਰੰਪ ਆਇਆ ਪੰਜਾਬ 'ਚ, ਇੱਥੇ ਉਤਰੂ ਟਰੰਪ, ਇੱਥੇ ਲਾਜ਼ਮੀ ਉਤਰੂ ਇਹਦੇ ਨਾਲ।
ਇੱਥੇ ਉਤਰੋ ਕੰਧ ਕੋਲੇ, ਕੰਧ ਕੋਲੇ, ਕੰਧ ਕੋਲੇ।
ਹਾਂ
ਸਾਰੇ ਕੰਮ ਨਾ ਅਨੋਖੇ ਕੀਤੇ ਹੋਏ ਆ। ਦੇਖੋ ਡਿਸ਼ ਲੱਗੀ ਹੋਈ ਕੰਧ ਤੇ।
ਹਾਂ,
ਬਾਲੇ ਭੈੜੇ ਕਾਰੀਗਰ ਨੇ ਹੈ,
ਮਹਾ ਕਿਆ ਬਾਤ ਹੈ, ਦੇਖੀ ਚੱਲੀ ਤੂੰ ਕੰਮ
ਬਾਲੇ ਭੈੜੇ ਬੰਦੇ ਨੇ ਭਾਈ ਹਾਕਮ ਵਾਲੇ।
ਹੋਰ।